ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਬਰਸਾਈ ਖਾਲਸਾ ਦੀ ਜਨਮ ਭੂਮੀ ਸ੍ਰੀ ਆਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਵਿਰਾਸਤੀ ਮਾਰਗ ਬਣਾਉਣ ਦਾ ਉਪਰਾਲਾ ਸਹਿਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਿਰਾਸਤੀ ਮਾਰਗ ਨੂੰ ਮੁੱਖ ਮਾਰਗ ਵਾਲੇ ਪਾਸੇ ਤੋਂ ਸ਼ੁਰੂ ਕਰਕੇ ਤਖਤ ਸ੍ਰੀ ਕੇਸਗੜ ਸਾਹਿਬ ਤੱਕ ਲੈ ਜਾਇਆ ਜਾਵੇਗਾ। ਸ੍ਰੀ ਆਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਨਾਮ ਨਾਲ ਸਨਮਾਨਿਆ ਗਿਆ ਹੈ। ਇਸ ਲਈ ਮੁੱਖ ਮਾਰਗ ਤੋਂ ਇਸ ਵਿਰਾਸਤੀ ਮਾਰਗ ਉੱਤੇ ਸਫੇਦ ਰੰਗ ਦਾ ਸੰਗਮਰਮਰ ਲਗਾਇਆ ਜਾਵੇਗਾ। ਸ਼ੁਰੂਆਤ ਦੇ ਵਿੱਚ ਇੱਕ ਵੱਡੇ ਗੇਟ ਸਣੇ ਛੋਟੇ ਗੇਟ ਵੀ ਬਣਾਏ ਜਾਣਗੇ। ਜਿਸ ਵਿੱਚ ਸਰੋਵਰ ਗੱਡੀਆਂ ਦੀ ਪਾਰਕਿੰਗ ਅਤੇ ਸ੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ ਦੇ ਗੇਟ ਸ਼ਾਮਿਲ ਹਨ ਇਸ ਵਿਰਾਸਤੀ ਮਾਰਗ ਨੂੰ ਗੁਰਬਾਣੀ ਤੇ ਆਧਾਰਿਤ ਤਰਖਤਾ ਅਤੇ ਬੁੱਲਾਂ ਦੇ ਨਾਲ ਸਜਾਇਆ ਜਾਵੇਗਾ ਇਸ ਵਿਰਾਸਤੀ ਮਾਰਗ ਨੂੰ ਸ਼ਾਮ ਦੇ ਸਮੇਂ ਬੁਲਾੜ ਲਾਈਟਾਂ ਨਾਲ ਰੂਸ਼ਨਾਇਆ ਜਾਵੇਗਾ ਵਿਰਾਸਤੀ ਮਾਰਗ ਵਿੱਚ ਆਉਂਦੇ ਚਰਸਤੇ ਵਿੱਚ ਇਤਿਹਾਸਕ ਮਹੱਤਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਚੌਂਕ ਬਣਾਇਆ ਜਾਵੇਗਾ ਜੋ ਇੱਥੇ ਆਉਣ ਵਾਲੇ ਸ਼ਰਧਾਲੂਆਂ ਅਤੇ ਸੈਲਾਨੀਆਂ ਨੂੰ ਆਕਰਸ਼ਿਤ ਕਰੇਗਾ ਇਸ ਰਸਤੇ ਤੋਂ ਗੁਰਦੁਆਰਾ ਤੱਕਤ ਸ੍ਰੀ ਕੇਸਗੜ੍ਹ ਸਾਹਿਬ ਦੇ ਲਈ ਸ਼ੁਰੂ ਹੋਣ ਵਾਲੀ ਚੜਾਈ ਨੂੰ ਸੁਖਦ ਅਤੇ ਆਰਾਮਦਾਇਕ ਤਰੀਕੇ ਨਾਲ ਬਣਾਇਆ ਜਾਵੇਗਾ ਇੱਥੇ ਮੌਜੂਦ ਸ੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ ਨੂੰ ਵੀ ਇਸ ਵਿਰਾਸਤੀ ਮਾਰਗ ਦੇ ਨਾਲ ਜੋੜਿਆ ਜਾ ਰਿਹਾ ਹੈ ਜਿਸ ਦੀਆਂ ਬਾਹਰੀ ਦੀਵਾਰਾਂ ਤੇ ਇਤਿਹਾਸ ਨੂੰ ਦਰਸਾਇਆ ਜਾਵੇਗਾ ਇਹ ਵਿਰਾਸਤੀ ਮਾਰਗ ਦੁਨੀਆ ਭਰ ਤੋਂ ਚੱਲ ਕੇ ਆਉਣ ਵਾਲੀਆਂ ਸੰਗਤਾਂ ਅਤੇ ਸੈਲਾਨੀਆਂ ਨੂੰ ਅਦਭੁਤ ਅਤੇ ਮਨਮੋਹਕ ਦ੍ਰਿਸ਼ ਪੇਸ਼ ਕਰੇਗਾ ਸਾਰੇ ਹੰਦੀ ਸਰਪ ਜੀ ਨੇ ਸਾਰੇ ਲੱਗੇ ਕਿ ਵਾਹ ਜੀ ਟ੍ਰੱਕ ਯੂਨੀਅਨ ਦੀ ਟੀਮ ਹੈ ਅੰਟੀ ਟ੍ਰੱਕ ਯੂਨੀਅਨ ਵਾਹ ਉਹ ਸ਼ੁਰੂ ਕਰ ਰਹੇ ਨੇ ਅੰਡੀਆ ਸੰਘ ਦੀ ਐਜੂਕੇਸ਼ਨ ਦਾ ਕੰਮ ਦੇ ਮੈਕਸ ਸਰਿੰਦਰ ਜੀ ਜਿਹੜੇ ਬੋਲ ਰਹੇ ਨੇ ਜੀ ਜੀ ਰੋਡ ਟ੍ਰੈਕ ਕਰ ਰਹੀਦਾ ਆਮੇਰਾ ਫੌਨ ਚੱਲੇਗਾ ਪਾਰ ਵਾਟਰ ਦੇ ਕੋਲ ਜਦੋਂ ਕੋਈ ਕਾਰਨ ਸੈਂਬਲ ਵੀ ਨਹੀਂ ਸਰ ਇਹ ਆਲਾ ਸਰ ਇਹ ਆਸਾ ਸੀਫ ਹੋ ਤਾਂ ਬੋ ਪ੍ਰਾਊਡ ਹੋਗਾ ਇਹ ਮੈਂ ਕਹਿੰਦਾ ਸਾਰੇ ਕੰਮ ਜਿੰਨੇ ਪੰਜਾਬ ਦੇ ਹੋਇਆ ਕਰਦਾ ਬੈਸਟ ਐਂਡ ਬੈਸਟ ਹੈ ਔਰ ਕੋਈ ਵੀ ਸੀਐਮ ਪਹਿਲਾਂ ਇਦਾਂ ਨਹੀਂ ਨਿਕਲਦਾ ਹੁੰਦਾ ਜਿੱਦਾਂ ਤੁਸੀਂ ਸਾਰੇ ਗਲੀਆਂ 'ਚ ਘੁੰਮਦੇ ਆਪ ਤੁਸੀਂ ਨੰਗਲ ਜਾ ਕੇ ਆਪ ਆਏ ਪਹਿਲਾਂ ਤਾਂ ਸਾਨੂੰ ਇਦਾਂ ਕੋਈ ਮਿਲਦਾ ਵੀ ਨਹੀਂ ਹੁੰਦਾ ਬਹੁਤ ਬਹੁਤ ਥੈਂਕ ਯੂ ਬਸ ਬੜੇ ਸਾਲ ਬਾਅਦ ਸਾਰੇ ਸੜਕ ਦਾ ਕਾਇਆਕਲਪ ਹੋ ਰਿਹਾ ਦੁਬਾਰੇ ਹਾਂ ਮੈਂ ਦੱਸਿਆ ਪੱਤਰ ਭੇਜ ਚਲ ਹੁਣ ਦਿਖਾਵਾ ਨਹੀਂ ਨਹੀਂ ਪੱਤਰ ਜਿਹੜਾ ਨਾ ਕੋਈ ਨਾਮ ਹੈ ਭਾਵੇਂ ਨਹੀਂ ਦੱਸਾਂਗੇ ਸਰਪੰਚ ਚੇਅਰਮੈਨ ਤੋਂ ਅੱਗੇ ਸਰਪੰਚ ਸਾਹਮਣੇ ਸਰਪੰਚ ਸਾਹਮਣੇ ਸ੍ਰੀ ਪ੍ਰਧਾਨ ਸਰਵਾਈਗ ਆਜਾ ਆਜਾ ਕੋਈ ਨਹੀਂ ਆਓ ਜੀ ਉਹ ਮਦਦ ਕਰਦੇ ਸਾਰੇ ਸਾਰੇ ਕਮਲਜੀਤ ਠੇਕੇਦਾਰ ਨੇ ਬਹੁਤ ਕੰਮ ਕੀਤਾ ਹੋਣਾ ਅੱਛਾ ਜੀ ਸਰੀ ਅਸੀਂ ਪ੍ਰਾਰਥਨਾ ਕਰਦੇ ਹਾਂ ਉਹ ਪੂਰਾ ਇਹ ਦੋ ਸਾਲ ਨੂੰ ਲੱਗਿਆ ਤੇ ਇਹ ਤੇਰੀ ਜੁਨੀਅਰ ਸੈਂਟਰ ਦਾ ਬਰਨਮ ਸਿੰਘ ਜੀ ਮਕਮਤਰੀ ਜੀ 27 ਮਾਰਚ ਨੂੰ ਪ੍ਰਕਾਸ਼ਿਤ ਹੋਇਆ ਰਹਿ ਗਿਆ ਇੱਕ ਫੇਂਸ ਜਬਾਰਾ ਪੇਂਟ ਕਰਾ ਕੇ ਫਿਰ ਇਸ ਤੇ ਤੇ 55 ਸਾਲ ਦੀ ਇਤਿਹਾਸ 55 ਸਾਲ ਲੱਗੇ ਤੇ ਸਰ ਉਹ ਵੀ ਅਨੰਦਪੁਰ ਸਾਹਿਬ ਖਾਲਸਾ ਜੀ ਜਨਮ ਭੁੰਗੀ ਯਾਨੀ ਪੰਜਾਬ ਵਸਦਾ ਇਸ ਧਰਤੀ ਤੇ ਇਹ ਫਿਰ ਅਸੀਂ ਨੂੰ ਦੁਬਾਰਾ ਪ੍ਰਿੰਟ ਕਰਾ ਕੇ ਨੂੰ ਰੀਸਟੋਰ ਕਰਵਾ ਦਿੱਤਾਗਾ ਅਨੇ ਵੀ ਯਾਦ ਸਰ ਇੱਕ ਮਿੰਟ ਸਰ ਇੱਕ ਮਿੰਟ ਇੱਕ ਸਰ ਸਰ ਉਸ طرف ਸਰ ਕਿਚੋੜੀ ਓਟ ਟੀਸ਼ਰਟ ਆ ਗਿਆ ਜੀ ਤੇ ਨੂੰ ਬੁਲਾ ਲਓ ਯਾਰ ਬੋਲੇ ਆਓ ਸੁਨੀਹਾ ਸਤਿ ਸ਼੍ਰੀ ਅਕਾਲ ਹਾਂ ਜੀ ਸਰ ਇੱਕ ਅਧਿਕਾਰਤ ਸੀ ਨਾ ਨਾ ਨੰਬਰ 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 ਲਾਈ ਕਰ ਰੱਖਿਆ ਆਵ ਨਾਲ ਜਿਹੜਾ ਦਸ ਬਾਰ ਦਾ ਸਵਾਲ ਇਹ ਪੁੱਛਿਆ ਜੀ ਇੱਕ ਮਿੰਟ ਪੱਚੀ ਮਹੀਨਾ ਜਾਂ ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ ਜੀ ਇਹ ਬਣਾਇਆ ਜਾ ਰਿਹਾ ਤੇ ਥੋੜਾ ਪਿਛੇ ਕਿ ਅਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਮ ਜੀ ਵਾਈਟ ਸਟੀਟ ਦੇ ਨਾਂ ਤੇ ਜਾਣ। ਸੋ ਵਾਈਟ ਥੋੜਾ ਜਿਹਾ ਸੰਗਮਰਮਰ ਚਿੱਟੇ ਰੰਗ ਦਾ ਸਫੈਦ ਰੰਗ ਦਾ ਸੰਗਮਰਮਰ ਇੱਥੇ ਬਚੂਗਾ। ਫਿਰ 6 ਗੇਟ ਬਣਾਏ ਜਾਣਗੇ ਬੜੇ ਜੀ ਜੀ ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ। ਜੀ ਤੇ ਗੁਰਬਾਣੀ ਦੂਜਾ ਕਰੀ ਜੀ ਐਨਐਕਸ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਜਿਨ੍ਹਾਂ ਰੂਪਾਂ ਦੀ ਚਰਚਾ ਜਿਨ੍ਹਾਂ ਰੂਪਾਂ ਦਾ ਵਰਣਨ ਐਨਐਕਸ ਇਥੇ ਲਈ ਆਈ ਹੈ ਨਾ ਤੇ ਇੱਕ ਇਤਿਹਾਸਕ ਚੀਜ਼ ਹੋਊਗੀ ਤੇ ਸਾਡੇ ਹਿੱਸੇ ਇਹ ਸੇਵਾ ਹੀ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਭਾਗਾ ਸਮਝਦੇ ਆਂ। ਸਾਹਿਬ ਮੰਨ ਲਿਓ ਵੀ ਸ਼ੁਰੂਆਤ ਆ ਅਨੰਦਪੁਰ ਸਾਹਿਬ ਦੀ ਡਵੈਲਪਮੈਂਟ ਦੀ ਹਜੇ ਇੰਜ਼ਾਮ ਬੜੀ ਗੀਤ ਤੱਕ ਹੋਰ ਵੱਡੇ ਪ੍ਰੋਜੈਕਟ ਆ। ਦੇਖੋ ਬਹੁਤ ਲੇਟ ਹੋ। ਉਹ ਤੁਹਾਨੂੰ ਤੱਕ ਤਾਂ ਹੋ ਜਾਣਾ ਚਾਹੀਦਾ ਸੀ। 1974 74 ਦਾ ਜਿਹੜਾ ਨੀ ਪੱਥਰ ਪਈ। ਜੀ। ਮਤਲਬ ਮੈਂ ਕੀ ਕਹਾਂ? ਮਤਲਬ ਪੰਥ ਦੇ ਨਾਂ ਤੇ ਜਦ ਬੋਟਾਂ ਲੈਂਦੇ ਰਹੇ ਗੁਰੂ ਨਾਨਕ ਸਾਹਿਬ ਦੀ ਤਕਰੀ ਕਹਿੰਦੇ। ਜਿੱਥੋਂ ਖਾਲਸੇ ਦਾ ਜਨਮ ਭੂਮੀ ਆ ਉਸ ਸ਼ਹਿਰ ਦਾ ਜਨਮ ਮਤਲਬ ਸਾਰ ਨਹੀਂ ਲਈ ਪਰ ਅਸੀਂ ਕਿਉਂਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਤਾਂ ਚਾਈ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਉਬੇਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਹੀ ਜਾਂਦੇ ਹਾਂ ਤੁਸੀਂ ਪਾਣੀ ਤੱਕ ਨੂੰ ਜੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ ਜਿਵੇਂ ਸਭਾ ਲੱਗਦੀ ਹੈ ਗੁਰਦੁਆਰਾ ਸਾਹਿਬ ਇੱਥੇ ਬੁਲੰਮੱਲਾ ਹੁੰਦਾ ਵੱਡੇ ਵੱਡੇ ਜਿਹੜੇ ਮੁਕਸਰ ਸਾਹਿਬ ਮੰਗੀ ਦਾ ਮੇਲਾ ਲੱਗਦਾ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਿਕ ਮੇਲੇ ਲੱਗਦੇ ਨੇ। ਕਿਰਪਾ ਮੀਆਂ ਬੁਲਦਾਨਾ ਨੂੰ ਯਾਦ ਕੀਤਾ। ਅਸੀਂ ਸਾਰੇ ਬੈਸਟ ਪ੍ਰਬੰਧ ਕੀਤਾ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ ਅਸੀਂ ਉਹਨਾਂ ਤੋਂ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ ਬਕਾਇਦਾ ਤੌਰ ਤੇ ਪਾਰਕਿੰਗ ਕਰਾਪਰ ਹੋਵੇ, ਲੇਡੀਜ਼ ਲਈ ਜਾਂ ਸ਼ਟਲ ਬੱਸਾਂ ਉਹ ਜਾਮ ਨਾ ਲੱਗੇ ਹਨਾ ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਦਾ ਪੰਜਾਬੀ ਆਪਿੰ ਕੋਈ ਅਸਰ ਛੱਡ ਦੇ ਇਸ ਮਾਮਲੇ 'ਚ ਜੀ ਹਾਲਾਂਕਿ ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਪਰ ਪੰਜਾਬ ਜਿਹੜਾ ਇਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ 'ਚੋਂ ਨਿਕਲ ਕੇ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ ਪੰਜਾਬੀਆਂ ਦਾ ਜਜ਼ਬਾ ਪੰਜਾਬੀਆਂ ਦੇ ਇਰਾਦੇ ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ ਨਹੀਂ ਅੰਮ੍ਰਿਤਸਰ ਸੰਕਰਚਣ ਟੋਕੀ ਹਣਾ ਜੀ ਬਹੁਤ ਵੱਡਾ ਨੁਕਸਾਨ ਹੋਇਆ ਜਿਵੇਂ ਤੁਸੀਂ ਕਿਹਾ ਸਵਾਨ ਨਦੀ ਜਿਹੜੀ ਹੈ ਉਹ ਖਾਸ ਤੌਰ ਤੇ ਮਾਰ ਕਰਦੀ ਹੈ ਕੋਈ ਵੱਡਾ ਪ੍ਰੋਜੈਕਟ ਚੈਨਲ ਦੋ ਪੁਲ ਜਿਹੜੇ ਨੇ ਤਿੰਨ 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 ਪੁਲ ਜਿਹੜੇ ਨੂੰ 100 ਕਰੋੜ ਦੇ ਲਗਭਗ ਦਾ ਪ੍ਰੋਜੈਕਟ ਉਹ ਪੁਲ ਜਿਹੜੇ ਨੇ ਬਣਾਏ ਜਾਣਗੇ ਉਹ ਡੀਆਈਪੀਆ ਬਣਾ ਕੇ ਭੇਜ ਰਿਹਾ ਹਾਂ ਜੀ ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹੜੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ ਲੋਕਾਂ ਨੂੰ ਸਹੂਲਤ ਹੁੰਦੀ ਹੋਵੇ ਕੋਈ 25 ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ ਕੋਈ 40 ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ ਹਾਂ ਜੀ ਤਾਂ ਸਤੂ ਪੂਰਣੀ ਪੂਰੇ ਹੋਏ ਪੂਰੀਆਂ ਨਹੀਂ ਪੂਰੀਆਂ ਹੋਈਆਂ ਤੇ ਅਸੀਂ ਬਿਸ਼ਪ ਗੁਰੂ ਬੰਦੇ ਦੀਆਂ ਗੱਲਾਂ ਕਰ ਰਹੇ ਹਾਂ ਸੋ ਅਸੀਂ ਆਪਣੇ ਇੱਕ ਟੁਕੜੇ ਪੰਜਾਬ ਦੇ ਵਿੱਚ ਆਪਦਾ ਵਿਰਸਾ ਤਾਂ ਸੀ ਮੈਂ ਤਾਂ ਪਾਰਲੀਮੈਂਟ ਚ ਤੁਮੇਨ MP ਮੈਂ ਉਸ ਵੇਲੇ ਰੇਲਵੇ ਬਜਟ ਤੇ ਬੋਲਿਆ ਸੀ ਮੈਂ ਉਦੋਂ ਕਿਹਾ ਸੀਗਾ ਕਿ ਜਿੱਦੇ ਪੈਲਸ ਹੁਣ ਵੀਲਸ ਚੱਲਦਾ ਹੈ ਟਰੇਨ ਚੱਲਦੀ ਹੈ ਜਿਹੜੀ ਕਿ ਰਾਜਸਥਾਨ ਦੇ ਸਾਰੇ ਪੈਲਸ ਦਿਖਾਉਂਦੀ ਹੈ ਜੀ ਦਿੱਲੀ ਤੋਂ ਚੱਲਦੀ ਹੈ ਉਹ ਸਾਰੇ ਰਾਜਸਥਾਨ ਦੇ ਵਿੱਚ ਰਾਜਿਆਂ ਦੇ ਜਿਹੜੇ ਪੈਲਸ ਮਹਿਲ ਨੇ ਦਿਖਾਉਂਦੀ ਹੈ ਇੱਦਾਂ ਹੀ ਸਿੱਖਿਜ਼ਮ ਔਨ व्हील्स ਕਰ ਸਕਦੀਆਂ ਕਿ ਅਨੰਦਪੁਰ ਸਾਹਿਬ ਤੋਂ ਇੱਕ ਟ੍ਰੇਨ ਚੱਲੇ ਜਿਹੜੀ ਪੰਜਾਂ ਤਖਤਾਂ ਦੇ ਦਰਸ਼ਨ ਕਰਾਵੇ। ਮਤਲਬ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ ਹੈਨਾ ਜਿਹੜੀ ਹਜੂਰ ਸਾਹਿਬ ਤੇਨ-ਤੇਨਵੀਂਾਂ ਦੀ ਬੇਟੀ ਉਹਦੇ ਵਿੱਚ ਕੋਈ ਕੇਟਰਿੰਗ ਦਾ ਡੱਬਾ ਹੈ ਨਹੀਂ। ਲੋਕ ਆਪਣੇ ਵੱਲੋਂ ਪਰੌਂਠੇ ਬੰਨ ਕੇ ਮੇਰੀ ਮਾਂ ਹਰ ਦੂਜੇ ਤੀਜੇ ਨੂੰ ਲੈ ਜਾਂਦੀ ਹੈ ਆਪਣੇ ਵੱਲੋਂ ਪਰੌਂਠੇ ਬੰਨ ਕੇ ਨਾਲ ਲੇਡੀਜ਼ ਨੂੰ ਲੈ ਕੇ ਜਾਂਦੇ ਨੇ। ਤੇ ਐਨ ਆਰ ਆਈ ਬਹੁਤ ਬੈਠੇ ਨੇ ਜਿਹੜੇ ਦਰਸ਼ ਪੰਜੇ ਦਰਸ਼ਨਾਂ ਨੂੰ ਪੰਜੇ ਤਖਤਾਂ ਦੇ ਦਰਸ਼ਨ ਪਿਆਰ ਐਥੋਂ ਨੰਦਪੁਰ ਸਾਹਿਬ ਤੋਂ ਟ੍ਰੇਨ ਚੱਲੇ ਉਹ ਸਿੱਧੀ ਜਾਵੇ ਪਟਨਾ ਸਾਹਿਬ ਹਜੂਰ ਸਾਹਿਬ ਹਜੂਰ ਸਾਹਿਬ ਤੋਂ ਆਕੇ ਉਹ ਦਰਬਾਰ ਤੂੰ ਚੱਲੇ ਪਵੇਂ ਤਖਸਰੀ ਦਰਬਾਰ ਦਰਬਾਰ ਸਾਹਿਬ ਤੋਂ ਸਾਲ ਤੱਕ ਸਾਹਿਬ ਤੋਂ ਚੱਲੇ ਪਹਿਲਾ ਪੜਾ ਨੰਦਪੁਰ ਸਾਹਿਬ ਉਹ ਜੀ ਦੂਜਾ ਪਟਨਾ ਸਾਹਿਬ ਤੀਜਾ ਹਜੂਰ ਸਾਹਿਬ ਉਹ ਤੋਂ ਬਾਅਦ ਫੇਰ ਆਕੇ ਤਲਵੰਡੀ ਸਾਹਿਬ ਤੋਂ ਦੰਦਲਾ ਸਾਹਿਬ ਹੈਨਾ ਤੇ 20 ਕਿਲੋਮੀਟਰ ਦਾ ਇੱਕ ਟੋਟਾ ਜਿਹੜਾ ਬਠਿੰਡੇ ਤੋਂ ਤਲਵੰਡੀ ਸਾਬੋ ਦਾ ਬਸ ਬਾਕੀ ਸਾਰਾ ਰੇਲਿੰਗ ਕਹ ਗਿਆ ਸੋਸੀ ਤਾਂ ਉਹੀ ਨਹੀਂ ਫੇਰੀ ਹੀ ਲੱਗਦਾ ਆਨੰਦਪੁਰ ਸਾਹਿਬ ਤੋਂ ਗੜਸ਼ੰਕਰ ਜੇ ਜੁੜ ਜAVE ਤਾਂ ਸਿੱਧਾ ਹਰਮੰਦਰ ਸਾਹਿਬ ਦੇ ਨਾਲ ਕਨੈਕਟੀਵਿਟੀ ਬਣ ਜਾਵੇਗੀ ਕਵਨੀਤ ਬੁੱਟ ਬੱਟੀਆਂ ਗੱਲਾਂ ਕਰਦੇ ਨੇ ਪਰੰਤੂ ਹਜੇ ਤੱਕ ਇਹ ਕਨੈਕਟੀਵਿਟੀ ਜਿਹੜਾ ਜਿਹੜਾ ਹੁਣ ਵੀ ਕਿਹਾ ਉਹਨਾਂ ਨੇ ਜਿਹੜਾ ਰਾਜਪੁਰੇ ਤੋਂ ਜਿਹੜਾ ਜੀ ਸਨੇਟੇ ਵਿੱਚ ਦੀ ਜੀ 18 ਕਿਲੋਮੀਟਰ ਬਹੁਤ ਸਾਲ ਪਹਿਲਾਂ ਅੱਜ ਤੋਂ 5 ਸਾਲ ਪਹਿਲਾਂ ਮੈਂ ਪਾਰਲੀਮੈਂਟ ਵਿੱਚ ਕਿਹਾ ਸੀ 30 ਕਿਲੋਮੀਟਰ ਜਿਹੜਾ ਹੀ ਤੋਂ 30 ਕਿਲੋਮੀਟਰ ਆ ਉਹ ਜੋੜ ਦੇਉ ਤਾਂ ਗੰਗਾ ਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਾਰਾ ਮਾਲਵਾ ਜਿਹੜਾ ਰੇਰ ਨਾਲ ਪਹੁੰਚਦਾ ਹੁਣ ਜੇ ਕਿਸੇ ਨੇ ਪਟਿਆਲੇ ਤੋਂ ਚੰਡੀਗੜ੍ਹ ਜਾਣਾ ਪਹਿਲਾਂ ਰਾਜਪੁਰੇ ਰਾਜਪੁਰੇ ਤੋਂ ਅੰਬਾਲਾ ਅੰਬਾਲੇ ਤੋਂ ਚੰਡੀਗੜ੍ਹ ਉਹ 18 ਕਿਲੋਮੀਟਰ ਚਲੋ ਕੀਤਾ ਤਾਂ ਹੈਗਾ ਐਲਾਨ ਜੇ ਹੋ ਜੇ ਮੈਨੂੰ ਤਾਂ ਕੋਈ ਪ੍ਰੋਬਲਮ ਮੈਂ ਤਾਂ ਸਵਾਗਤ ਕਰਦਾ ਹਾਂ ਕਿ ਕੀ ਹੈ ਕਿ ਟੂਰਿਸਟ ਕਿੱਥੇ ਕਿੱਥੇ ਜਾਏਗਾ ਆਜ ਦੇ ਹੈਗੇ ਤਿੰਨ ਦਿਨ ਦਾ ਹਰ ਤਾਂ ਪਾਈਏ ਆਪਣੀ ਸਾਰਤ ਸ਼ੁਰੂਆਤ ਹੈ ਬਾਕੀ ਦੇ ਬਲੰਚ ਮਖੌਰ ਸਾਹਿਬ ਦੇ ਜਿਹੜੀ ਲੜਾਈ ਆ ਸੰਘਾਣੀ ਦੀ ਲੜਾਈ ਆ ਸਰਸਾ ਦੇ ਕਿਨਾਰੇ ਜਿਹੜੀ ਆ ਉਹ ਪਰਿਵਾਰ ਵਿਛੋੜਾ ਇਹ ਤਾਂ ਸਾਡਾ ਜਨ ਨਹੀਂ ਬਿਲਕੁਲ 4-500 ਸਾਲ ਪਹਿਲਾਂ ਦੀ ਗੱਲਾਂ ਨੇ ਸੋ ਜੀ ਆਪਾਂ ਇਹਨਾਂ ਨੂੰ ਵੀ ਨਹੀਂ ਸੰਭਾਲ ਸਕਦੇ ਤੇ ਤਾਂ ਆ ਇਹ ਆਉਣ ਵਾਲੀਆਂ ਪੀੜ੍ਹੀ ਸਵਾਲ ਪੁੱਛ ਲੈਣਗੇ ਪਿਛਲੇ ਸਦੀ ਦੇ ਵਿੱਚ ਅਨੰਤਪੁਰ ਸਾਹਿਬ ਨੈਣਾਦੇ ਵੀ ਰੋਬੇ ਪ੍ਰੋਜੈਕਟ ਦੀ ਗੱਲ ਹੋਈ ਸੀ ਰੋਬੇ ਦਾ ਹੈਗਾ ਉਹ ਸਾਡਾ ਪ੍ਰੋਜੈਕਟ ਹੈਗਾ ਉਹਨੂੰ ਵੀ ਅਸੀਂ ਹੁਣ ਕਿਉਂਕਿ ਇਹ ਜਿਹੜਾ ਧਾਰਮਿਕ ਟੂਰਿਜ਼ਮ ਦਾ ਰੂਟ ਹੈ ਜੀ ਅੱਗੇ ਨੈਣਦੇਵੀ ਜੀ ਆਂਦੇ ਅੱਗੇ ਹੁਜੇ ਪੌਹਸਹਾਰਪੁਰ ਤੋਂ ਅੱਗੇ ਚੱਲਾ ਜੀ ਹੈ ਨਾ ਚਿੰਤ ਮਾਤਾ ਚਿੰਤਪੁਰ ਦੀ ਜੀ ਦਾ ਹੈ ਨਾ ਤੇ ਬਗਲਾ ਮੁਖੀ ਜੀ ਦਾ ਬੜਾ ਫਤ ਜੰਦੇ ਆ ਸੋ ਇਹ ਜਿਹੜਾ ਧਾਰਮਿਕ ਟੂਰਿਜ਼ਮ ਦੀ ਬਹੁਤ ਜਿਹੜਾ ਇੱਕ ਇੱਕ ਬਹੁਤ ਵੱਡੀਆਂ ਵੱਡੀਆਂ ਸੰਭਾਵਨਾ ਟੂਰਿਜ਼ਮ ਦੀਆਂ ਇੱਥੇ ਹੈਗੀਆਂ ਜੀ ਕਮਾਂਗ ਰਹਿ ਗਈ ਵੀ ਜੀ ਸਾਡੀ ਅਧੂਰੀ ਆਨੰਦਪੁਰ ਸਾਹਿਬ ਵਾਲਿਆਂ ਦੀ ਤਾਂ ਵੀ ਪਾਣੀ ਤੁਹਾਨੂੰ ਕਿਹਾ ਸੀ ਕਿ ਪਾਣੀ ਦੇ ਬਿਲ ਬਹੁਤ ਜ਼ਿਆਦਾ ਅੱਜ ਇਹ ਗੱਲ ਕੀਤੀ ਅੱਜ ਠੀਕ ਕੁਝ ਸ਼ਹਿਰ ਹੈ ਜਿਸੇ ਪਾਣੀ ਐਸ ਲੱਗਦਾ ਕਿਵੇਂ ਇਸ ਸ਼ਹਿਰ ਨੂੰ ਕਿਉਂ ਇਦਾਂ ਇਹਦੇ ਨਾਲ ਕੀ ਚਾਰੇ ਛੱਤ ਲਾਂਗੇ ਜੀ ਛੋਟਾ ਜਿਹਾ ਸ਼ਹਿਰ ਇਹਦੇ ਵਾਰੀ ਪਾਣੀ ਇਹ ਜ਼ਰੂਰ ਕਰੇ ਮੇਰੇ ਕੋਈ 350 ਸਾਲ ਆ ਰਿਹਾ ਜੀ ਹੁਣ ਇਹੀ ਤੋਂ ਆਪਾਂ ਜਿਹੜਾ ਇਹੀ ਦੇ ਦੋ ਜੀ ਨਹੀਂ ਨਹੀਂ ਵਿਧਾਨ ਸਭਾ ਚ ਇੱਥੇ ਪਾਸ ਕਰ